ਲੋ ਜੀ, ਟੁੱਲੂ ਪੰਪ ਕੱਲ੍ਹ ਤਾਂ ਬੜਾ ਸੋਹਣਾ ਚੱਲਦਾ ਸੀਗਾ ਤੇ ਚੱਲਦਾ ਚੱਲਦਾ ਹੀ ਅੱਜ ਚਲਾਉਣ ਲੱਗੇ ਤਾਂ ਚੱਲਿਆ ਨਹੀਂ। ਤੇ ਇਹ ਤਾਂ ਮਾੜੀ ਮੋਟੀ ਰਿਪੇਅਰ, ਜਿੱਦਾਂ ਹੁਣ ਕੋਈ ਵੀ ਪ੍ਰੋਬਲਮ ਹੋਈ ਛੋਟੀ ਮੋਟੀ, ਉਹ ਅਸੀਂ ਖੋਲ੍ਹ ਕੇ ਇਹਨੂੰ ਮਾੜਾ ਮੋਟਾ ਦੇਖ ਲਾਂਗੇ। ਪੂਰਾ ਤਾਂ ਨਹੀਂ ਖੋਲ੍ਹ ਸਕਦੇ, ਬਾਕੀ ਤਾਂ ਮਕੈਨਿਕ ਹੀ ਦੇਖ ਸਕਦਾ। ਤੇ ਜੇ ਮੰਨ ਲਓ ਕੋਈ ਛੋਟੀ ਮੋਟੀ ਪ੍ਰੋਬਲਮ ਹੋਈ ਤਾਂ ਅਸੀਂ ਹੁਣ ਠੀਕ ਕਰ ਲੈਣੀ ਹੈ ਤੇ ਤੁਹਾਨੂੰ ਵੀ ਕਰਕੇ ਦਿਖਾ ਦਿੰਦੇ ਹਾਂ। ਟੁੱਲੂ ਪੰਪ ਸੀਗਾ ਜਿਹੜਾ ਚੱਲਦਾ ਚੱਲਦਾ ਦੂਏ ਦਿਨ ਚੱਲਿਆ ਨਹੀਂ, ਪਤਾ ਨਹੀਂ ਕੀ ਪ੍ਰੋਬਲਮ ਆਈ ਹੈ। ਤੇ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਪਹਿਲੇ ਤਾਂ ਆਹ ਜਿਹੜੀ ਹੁੰਦੀ ਆ ਤਾਰ, ਇਹਨੂੰ ਖੋਲ੍ਹ ਕੇ ਦੇਖਣਾ, ਇਹਦੇ 'ਚੋਂ ਤਾਰ ਤੂਰ ਤਾਂ ਨਹੀਂ ਕੋਈ ਲੱਥੀ। ਤੇ ਫਿਰ ਜੇ ਤਾਂ ਇਹਦੇ 'ਚੋਂ ਟੁੱਟੀ ਹੋਈ ਤਾਂ ਫਿਰ ਜਲਦੀ ਸੌਖਾ ਹੀ ਹੱਲ ਆ। ਇਹਦੇ 'ਚੋਂ ਨਾ ਟੁੱਟੀ ਹੋਈ ਤੇ ਉਹਨੂੰ ਖੋਲ੍ਹ ਕੇ ਦੇਖਣਾ ਪੈਣਾ। ਛੋਟੀ ਮੋਟੀ ਪ੍ਰੋਬਲਮ ਤੁਸੀਂ ਆਪ ਹੀ ਤਾਂ ਸੋਲਵ ਕਰ ਸਕਦੇ ਆ, ਬਸ ਪੇਚਕਸ ਹੋਣਾ ਜ਼ਰੂਰੀ ਆ। ਪੇਚਕਸ ਨਾਲ ਤੁਸੀਂ ਨਾਟ ਖੋਲ੍ਹ ਸਕਦੇ ਆ। ਖੋਲ੍ਹ ਲਿਆ। ਇਹ ਤਾਂ ਠੀਕ ਆ, ਇਹਨੂੰ ਹੈ ਨਹੀਂ ਪ੍ਰੋਬਲਮ, ਇਹ ਠੀਕ ਆ, ਤਾਰਾਂ ਲੱਗੀਆਂ ਠੀਕ ਆ, ਇਹਨੂੰ ਕੋਈ ਪ੍ਰੋਬਲਮ ਨਹੀਂ ਆ। ਜਿੱਦਾਂ ਹੀ ਖੋਲ੍ਹਿਆ ਸੀ ਉਦਾਂ ਇਹਨੂੰ ਫਿੱਟ ਕਰ ਦੇਣਾ। ਛੋਟੀ ਮੋਟੀ ਜੇ ਇੱਦਾਂ ਪ੍ਰੋਬਲਮ ਹੁੰਦੀ, ਤੁਸੀਂ ਆਪ ਇਹਨੂੰ ਠੀਕ ਕਰ ਸਕਦੇ ਹੋ। ਜਿੱਦਾਂ ਤੁਹਾਨੂੰ ਖੋਲ੍ਹ ਕੇ ਦਿਖਾਇਆ, ਤੁਸੀਂ ਇਹਨੂੰ ਖੋਲ੍ਹ ਕੇ ਆਪ ਹੀ ਇਹਨੂੰ ਕਰ ਸਕਦੇ ਹੋ। ਕੋਈ ਇੰਨਾ ਵੱਡਾ ਨਹੀਂ ਕੰਮ ਇਹਦਾ, ਇਹ ਤਾਂ ਸੌਖਾ ਹੀ ਆ। ਬਾਕੀ ਹੁਣ ਉੱਧਰ ਨਾ ਕੋਈ ਮੇਜਰ ਪ੍ਰੋਬਲਮ ਹੋਵੇ ਜਿਹੜੀ ਸਾਡੇ ਤੋਂ ਬਿਨਾਂ ਸੋਲਵ ਹੋਵੇ, ਤਾਂ ਫਿਰ ਤਾਂ ਮਕੈਨਿਕ ਤੋਂ ਕੱਢਣਾ ਹੀ ਪੈਣਾ, ਫੇਰ ਤਾਂ ਵੀ ਲੱਗਣੇ ਹੀ ਪੈਸੇ। ਇਹ ਚਲੋ, ਇਹ ਤਾਂ ਠੀਕ ਹੈ। ਹੁਣ ਆਹ ਵਾਲੀ ਪ੍ਰੋਬਲਮ ਇਹਨੂੰ ਦੇਖਦੇ ਆ ਖੋਲ੍ਹ ਕੇ। ਆਹ ਡੱਬੀ ਜਿਹੀ ਹੁੰਦੀ ਹੈ ਆਹ ਵਾਲੀ, ਇਹਨੂੰ ਤੁਸੀਂ ਖੋਲ੍ਹ ਕੇ ਦੇਖ ਸਕਦੇ ਆ ਆਪ ਘਰ। ਬਸ ਪੇਚਕਸ ਹੋਣਾ ਜ਼ਰੂਰੀ ਆ।
ਉਹ ਕਈ ਵਾਰ ਇੱਥੋਂ ਨਾ ਬਾਹਰ ਜਿਹੜੀ ਤਾਰ ਹੁੰਦੀ ਆ, ਉਹ ਟੁੱਟ ਜਾਂਦੀ, ਕਰੈਕ ਹੋ ਜਾਂਦੀ, ਕੁਛ ਵੀ ਹੋਇਆ ਹੁੰਦਾ ਤਾਂ ਉਹ ਬੰਦਾ ਘਰੇ ਹੀ ਜੋੜ ਸਕਦਾ ਇਹਨੂੰ ਖੋਲ੍ਹ ਕੇ। ਜੇ ਤਾਂ ਇੱਥੇ ਪ੍ਰੋਬਲਮ ਹੋਈ ਤਾਂ ਫਿਰ ਤਾਂ ਠੀਕ ਹੋ ਜਾਣਾ ਹੈ, ਨਹੀਂ ਤਾਂ ਫਿਰ ਮਕੈਨਿਕ ਤੋਂ ਖੜਨਾ ਪੈਣਾ। ਆਹ ਟੁੱਟ ਗਈ ਆ ਵੀ ਤਾਰ, ਆਹ ਆ ਟੁੱਟ ਗਈ ਉਹ ਤਾਰ। ਇਹ ਹੁਣ ਜੋੜਨੀ ਪੈਣੀ ਸਾਨੂੰ ਆਪ। ਤੁਹਾਨੂੰ ਮੈਂ ਦੱਸਿਆ ਤਾਂ ਸੀ ਕਿ ਇਹ ਅਸੀਂ ਘਰੇ ਹੀ ਠੀਕ ਕਰ ਸਕਦੇ, ਇੱਦਾਂ ਦੀ ਮਾੜੀ ਮੋਟੀ ਪ੍ਰੋਬਲਮ ਹੋਵੇ ਤੇ ਇੰਨਾ ਕੁ ਕਰਨ ਦੇ ਮਕੈਨਿਕ 100-200 ਰੁਪਇਆ ਲੈ ਲੈਂਦੇ ਆ। ਅਸੀਂ ਆਪਣਾ ਘਰ ਹੀ ਇੰਨਾ ਕੁ ਕਰ ਸਕਦੇ ਹਾਂ। ਤੇ ਹੁਣ ਮੈਂ ਆਹ ਤਾਰ ਟੁੱਟੀ ਓ, ਮੈਂ ਕਿਹਾ ਲਾਗਿਓ ਦਿਖਾ ਦਈਏ। ਇਹ ਤਾਰ ਟੁੱਟ ਗਈ ਹੈ। ਆ ਮੈਂ ਤਾਰ ਛਿੱਲ ਲਈ ਆ, ਫੜ ਕੇ ਰੱਖੋ। ਤੇ ਆਹ ਤਾਰ ਛਿੱਲ ਲਈ ਤਾਂ ਇਹਨੂੰ ਸਲੀਪ ਕਹਿੰਦੇ ਆ। ਇੱਦਾਂ ਦੀ ਤੁਸੀਂ ਬਿਜਲੀ ਵਾਲੇ ਤੋਂ ਲੈ ਲੈਣੀ ਦੁਕਾਨ ਤੋਂ, ਉਹ ਮਿਲ ਜਾਂਦੀ, ਸਸਤੀ ਮਿਲ ਜਾਂਦੀ ਹੈ। ਇਹਦੇ ਨਾਲ ਫਿਰ ਕੀ ਹੈਗਾ ਕਿ ਤਾਰ ਜੁੜਦੀ ਨਹੀਂ ਕਿਤੇ ਵੀ। ਜਿੱਦਾਂ ਆਹ ਪਹਿਲੇ ਪਾਈ ਨਾ ਸਲੀਪ, ਇੱਦਾਂ ਹੀ ਪਾ ਦੇਣੀ। ਇੱਕ ਹੱਥ ਨਾਲ ਫੜ ਲਾ, ਇੱਕ ਹੱਥ ਨਾਲ। ਉਹ ਛਿੱਲ ਲੈਣੀ। ਠੀਕ ਹੈ ਨਾ?
ਇੱਦਾਂ ਬਲ ਬੁਲ ਜਿਹਾ ਦੇ ਕੇ ਨਾ ਚੰਗੀ ਤਰ੍ਹਾਂ, ਤਾਰ ਛੋਟੀ ਹੈ ਨਾ, ਇਸ ਕਰਕੇ ਬਲ ਦੇਣਾ ਔਖਾ, ਪਰ ਦੇ ਦੇਣਾ ਤੁਸੀਂ। ਤੇ ਇਹਨੂੰ ਫਿਰ ਇੱਦਾਂ ਕਰਨਾ। ਇੱਦਾਂ। ਬਸ ਇੰਨਾ ਹੀ ਕੰਮ ਹੁੰਦਾ। ਜਾਂ ਹੁਣ ਚਲਾ ਇਹਨੂੰ। ਹੁਣੇ ਤੁਹਾਨੂੰ ਚਲਾ ਕੇ ਦੱਸਾਂ, ਥੱਲੇ ਰੱਖ ਲੈ। ਚੱਲ ਚਲਾ ਇਹਨੂੰ। ਇੱਕ ਮਿੰਟ ਰੁਕੀਂ। ਇਹ ਚੱਲ। ਤੇ ਹੁਣੇ ਤੁਹਾਨੂੰ ਚਲਾ ਕੇ ਵੀ ਦਿਖਾ ਦਿੰਦੇ ਆ। ਚੱਲ ਠੀਕ ਆ, ਆਹ ਦੇਖੋ ਚੱਲ ਪਿਆ। ਇੱਕ ਵਾਰੀ ਫੇਰ ਚਲਾ ਦੇ। ਤੇ ਇੱਕ ਵਾਰੀ ਫੇਰ। ਆਹ ਦੇਖੋ, ਆਵਾਜ਼ ਆਉਂਦੀ ਹੋਣੀ ਤੁਹਾਨੂੰ, ਸੁਣਦੀ ਹੋਣੀ। ਚੱਲ ਬੰਦ ਕਰ ਦੇ, ਸੁੱਕਾ ਨਹੀਂ ਨਾ ਚਲਾਉਣਾ ਬਹੁਤਾ। ਤੇ ਇੱਦਾਂ ਤੁਸੀਂ ਆਪਣੇ ਪੈਸੇ ਬਚਾ ਸਕਦੇ ਹੋ, ਕੋਈ ਔਖਾ ਨਹੀਂ ਹੈਗਾ ਕੰਮ। ਦੇਖ ਲਓ ਤੁਹਾਡੇ ਸਾਹਮਣੇ ਤਾਰ ਹੀ ਸੀਗੀ ਟੁੱਟੀ ਹੋਈ। ਇੰਨਾ ਕੁ ਕੰਮ ਮਕੈਨਿਕਾਂ ਦੇ 100-200 ਰੁਪਇਆ ਲੈ ਲੈਂਦੇ ਆ। ਤੇ ਇਹ ਦੇਖ ਲਓ, ਕੋਈ ਔਖਾ ਨਹੀਂ ਕੰਮ। ਬਸ ਤੁਸੀਂ ਇੱਦਾਂ ਜਿੱਦਾਂ ਅਸੀਂ ਤੁਹਾਨੂੰ ਦਿਖਾਇਆ ਖੋਲ੍ਹ ਕੇ, ਤੁਸੀਂ ਵੀ ਇੰਨਾ ਕੁ ਆਪਣੇ ਘਰ ਹੀ ਕੰਮ ਕਰ ਸਕਦੇ ਆ। ਜੇ ਤੁਹਾਡੇ ਟੁੱਲੂ ਪੰਪ ਦੇ ਵਿੱਚ ਕੋਈ ਪ੍ਰੋਬਲਮ ਜਾਂ ਕਿਸੇ ਵੀ ਬਿਜਲੀ ਵਾਲੇ ਦੇ ਵਿੱਚ, ਇਹਦਾ ਤਾਰ ਤੁਸੀਂ ਆਪੂੰ ਦੇਖ ਸਕਦੇ ਆ ਕਿ ਕਿਤੇ ਤਾਰ ਤੂਰ ਤਾਂ ਨਹੀਂ ਲੱਥੀ, ਤਾਰ ਟੁੱਟੀ ਤਾਂ ਨਹੀਂ। ਜੇ ਤਾਰ ਟੁੱਟੀ ਹੋਈ ਸੀਗੀ ਤਾਂ ਅਸੀਂ ਜੋੜ ਦਿੱਤੀ। ਠੀਕ ਹੈ ਜੀ, ਤੁਸੀਂ ਵੀ ਆਪੂੰ ਇੱਦਾਂ ਕਰ ਸਕਦੇ ਹੋ। ਤੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਵੀ ਜ਼ਰੂਰ ਕਰ ਦਿਓ। ਠੀਕ ਹੈ ਜੀ, ਧੰਨਵਾਦ।